ਪ੍ਰੋਫੈਸਰ MP ਸਾਹਿਬ ਨੇ ਕਿਹਾ, ਇਹ BJP ਵਾਲੇ ਮੈਨੂੰ ਪਾਰਲੀਮੈਂਟ ਦੇ ਵਿੱਚ ਬੋਲਣ ਨਹੀਂ ਸੀ ਦਿੰਦੇ, ਰੌਲਾ ਪਾ ਦਿੰਦੇ ਸੀ। ਮੈਂ ਫਿਰ ਉੱਠ ਕੇ ਇਹਨਾਂ ਨੂੰ ਸਾਰਿਆਂ ਨੂੰ ਕਿਹਾ, ਜੇ ਤੁਸੀਂ ਰੌਲਾ ਪਾਉਣਾ ਹੈ, ਬੰਦੇ ਦੇ ਪੁੱਤ ਨਹੀਂ ਬਣਨਾ, ਤਾਂ ਬਾਹਰ ਆ ਜਾਓ, ਮੈਂ ਇਕੱਲਾ ਹੀ ਬਥੇਰਾ। ਸਾਡੇ ਗੁਰੂ ਸਾਹਿਬ ਨੇ ਹੁਕਮ ਦਿੱਤਾ, 1.25 ਲੱਖ ਸੇ ਇੱਕ ਲੜਾਊਂ, ਬਾਹਰ ਆ ਜਾਓ। ਫੇਰ ਥੋੜ੍ਹਾ ਜਿਹਾ ਥੰਭੇ ਇਹ। ਇਹ ਸਾਧ ਸੰਗਤ ਜੀ, ਇਹ ਲੜਾਈ ਨਵੀਂ ਨਹੀਂ ਹੈ, ਜੋ ਕੁਝ ਸਾਡੇ ਨਾਲ ਹੋ ਰਿਹਾ ਹੈ। ਸਾਡੇ ਵਰਗੇ ਸਿੱਖ ਪਾਕਿਸਤਾਨ ਤੋਂ ਉੱਜੜ ਗਏ, ਸਾਨੂੰ ਕੋਈ ਰਾਹਤ ਨਹੀਂ ਮਿਲੀ, ਨਾ ਸਾਨੂੰ ਆਪਣਾ ਦੇਸ਼ ਮਿਲਿਆ, ਨਾ ਸਾਨੂੰ ਆਪਣੀ ਕੌਮੀਅਤ ਮਿਲੀ। ਪਰ ਸਾਡੇ ਨਾਲ ਮੁਸਲਮਾਨ ਇੱਧਰੋਂ ਉੱਜੜ ਕੇ ਪਾਕਿਸਤਾਨ ਗਏ, ਸਾਡੇ ਕਹਿੰਦੇ ਭਰਾ ਹਿੰਦੂ ਪਾਕਿਸਤਾਨ ਤੋਂ ਸਾਡੇ ਵਰਗੇ ਉੱਜੜ ਕੇ ਇੱਧਰ ਆ ਗਏ। ਜਦੋਂ ਸਾਡੇ ਹਿੰਦੂ ਵੀਰ ਇੱਥੇ ਆ ਗਏ, ਉਹਨਾਂ ਨੂੰ ਆਪਣਾ ਦੇਸ਼ ਮਿਲ ਗਿਆ, ਉਹਨਾਂ ਨੂੰ ਆਪਣੀ ਕੌਮੀਅਤ ਮਿਲ ਗਈ। ਜਿਹੜਾ ਰਾਜ ਕਰਦਾ ਹੈ, ਉਹ ਦੂਸਰੀ ਕੌਮ ਨੂੰ ਥੱਲੇ ਰੱਖਣਾ ਚਾਹੁੰਦਾ ਹੈ। ਹੁਣ ਤੁਹਾਨੂੰ ਪਤਾ ਲੱਗ ਗਿਆ ਕਿ ਪਹਾੜੀ ਰਾਜਿਆਂ ਤੋਂ, ਪਾਕਿਸਤਾਨ ਬਣਨ ਤੋਂ ਅਸੀਂ ਕਿਉਂ ਥੱਲੇ ਦੀ ਥੱਲੇ ਆਏ ਹੋਏ ਹੈ। ਜਿੰਨਾ ਚਿਰ ਇਸ ਚੀਜ਼ ਨੂੰ ਸਮਝੋਗੇ ਨਹੀਂ, ਅੱਜ ਸਾਡਾ ਰਾਜ ਸੈਂਟਰ ਦੇ ਵਿੱਚ ਨਹੀਂ ਹੈ। BJP, RSS, ਬੇਸ਼ੱਕ ਕਾਂਗਰਸ ਹੋਵੇ, ਇਹ ਦੋਨਾਂ ਨੇ ਮਿਲ ਕੇ ਮਿਲਟਰੀ ਐਕਸ਼ਨ 1984, ਆਪਰੇਸ਼ਨ ਬਲੂ ਸਟਾਰ ਕਰਾਇਆ। ਫਿਰ ਇਹ ਸਾਡੇ ਸਕੇ ਕਿਵੇਂ ਹੋ ਸਕਦੇ ਹੈ? ਵਿਦੇਸ਼ੀ ਮਾਮਲਿਆਂ ਦੇ ਵਿੱਚ, ਫੌਜ ਦੇ ਰੱਖਿਆ ਮਾਮਲਿਆਂ ਦੇ ਵਿੱਚ, ਵਿੱਤ ਦੇ ਮਾਮਲਿਆਂ ਦੇ ਵਿੱਚ, ਖੇਤੀਬਾੜੀ ਦੇ ਮਾਮਲਿਆਂ ਦੇ ਵਿੱਚ, ਆਪਣਾ ਕੋਈ ਹੱਕ ਹੀ ਨਹੀਂ ਮੰਨਦੇ ਹੈਗੇ। ਸਾਡੇ ਕਿਸਾਨ ਭਰਾ ਖਨੌਰੀ ਮੋਰਚਾ ਲਾਈ ਬੈਠੇ ਐ, ਸ਼ੰਭੂ ਲਾਈ ਬੈਠੇ ਐ। ਜੇ ਇਹਨਾਂ ਦੇ ਵਿੱਚੋਂ ਜਰਨੈਲ ਕੋਈ ਹੁੰਦਾ, ਉਹਨੂੰ ਸਮਝ ਆ ਜਾਣੀ ਸੀ ਕਿ ਜਦੋਂ ਮੋਰਚਾ ਲਾਈਦਾ, ਜੇ ਉਹ ਮੋਰਚਾ ਅੱਗੇ ਨਾ ਚੱਲੇ, ਨਾ ਖੁੱਲ੍ਹੇ, ਤੇ ਨਵਾਂ ਰਾਹ ਲੱਭਣਾ ਪੈਂਦਾ। ਤੁਸੀਂ ਬਹੁਤੇ ਸਾਰੇ ਖੇਤੀ ਕਰਦੇ ਹੋ, ਝੋਨਾ ਐਤਕੀਂ ਤੁਹਾਡਾ 2400 ਰੁਪਈਆ ਕੁਇੰਟਲ ਵਿਕਿਆ। ਪਾਕਿਸਤਾਨ ਦੇ ਵਿੱਚ ਉਹੀ ਝੋਨੇ ਦਾ ਭਾਅ 8000 ਰੁਪਈਆ ਕੁਇੰਟਲ ਸੀ। ਜੇ ਸਾਡਾ ਦਰਵਾਜ਼ਾ ਪਾਕਿਸਤਾਨ ਬਾਰਡਰ ਨੂੰ ਖੋਲ੍ਹ ਦਿੰਦਾ ਵਾਹਗੇ ਤੇ, ਫਿਰ ਅਸੀਂ ਮੱਲੋਮਾਲ ਹੋ ਜਾਵਾਂਗੇ। ਤੇ ਸਾਡੇ ਕਿਸਾਨ ਲੀਡਰ, ਉਹਨਾਂ ਦੇ ਦਿਮਾਗ ਦੇ ਵਿੱਚ ਹੈ ਨਹੀਂ ਗਾ, ਉਹੀ ਰੋਂਦ, ਉੱਥੇ ਹੀ ਮੋਰਚਾ, ਉੱਥੇ ਹੀ ਮੋਰਚਾ। ਜਦੋਂ ਨਵਾਂ ਦਰਵਾਜ਼ਾ ਨਹੀਂ ਖੋਲ੍ਹੋਗੇ, ਹਿੰਦ ਹਕੂਮਤ ਨੂੰ ਕਿਵੇਂ ਪਤਾ ਲੱਗੂਗਾ ਕਿ ਇਹਨਾਂ ਦੇ ਜਰਨੈਲਾਂ ਦੇ ਵਿੱਚ ਦਿਮਾਗ ਹੈ, ਭੂਸਾ ਨਹੀਂ ਫਸਿਆ ਹੋਇਆ? ਸੋ ਸਾਧ ਸੰਗਤ ਜੀ, ਇਹ ਸਾਰੀਆਂ ਗੱਲਾਂ ਕਰਨੀਆਂ ਤੁਹਾਡੇ ਨਾਲ ਬਹੁਤ ਜ਼ਰੂਰੀ ਹੈ। ਔਰ ਸਾਡੇ ਬੰਦੇ, ਮੋਦੀ ਸਰਕਾਰ ਨੇ ਕੈਨੇਡਾ ਦੇ ਵਿੱਚ, ਬਰਤਾਨੀਆ ਦੇ ਵਿੱਚ, ਪਾਕਿਸਤਾਨ ਦੇ ਵਿੱਚ ਤੇ ਅਮਰੀਕਾ ਦੇ ਵਿੱਚ ਕੋਸ਼ਿਸ਼ ਕੀਤੀ ਹੈ ਪੰਨੂ ਨੂੰ ਮਰਵਾਉਣ ਦੀ। ਸਾਡੇ ਸਿੱਖ ਬਾਹਰ ਦੇ ਮੁਲਕਾਂ 'ਚ ਵੀ ਮਾਰਤੇ ਹੈ। ਸਾਡੇ ਹਿੰਦੁਸਤਾਨ ਦੇ ਵਿੱਚ, ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ ਹੈ, ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਾਰਤਾ ਹੈ, ਹਰੀਨੌ ਨੂੰ ਮਾਰਤਾ ਹੈ। ਤੇ ਆਪਾਂ ਰੋਜ਼ ਦੇਖੀ ਜਾਂਦੇ ਹਾਂ, ਤੁਹਾਨੂੰ ਕਿਸੇ ਨੇ ਇਹ ਨਹੀਂ ਦੱਸਿਆ ਕਿ ਆਹ ਜਿਹੜੇ ਹੁਣ ਡਰੱਗ ਵੇਚਦੇ ਐ, ਉਹਨਾਂ ਨੂੰ ਫੜ ਕੇ ਮਾਰ ਰਹੇ ਐ। ਕਿਸੇ ਨੂੰ ਕਾਨੂੰਨ ਦੇ ਬਗੈਰ ਝੂਠੇ ਮੁਕਾਬਲੇ ਦੇ ਵਿੱਚ ਅਸੀਂ ਨਹੀਂ ਮਾਰ ਸਕਦੇ।
ਜੇ ਤੁਸੀਂ ਚਾਹੁੰਦੇ ਸੀ ਕਿ ਸਾਨੂੰ ਪੋਸਤ ਬੀਜਣ ਦੀ ਖੁੱਲ੍ਹ ਦਿੱਤੀ ਜਾਵੇ, ਇਹ ਵੀ ਗੱਲ ਤੁਹਾਡੇ ਸਿਮਰਨਜੀਤ ਸਿੰਘ ਮਾਨ ਨੇ ਪਾਰਲੀਮੈਂਟ ਦੇ ਵਿੱਚ ਦਰਜ ਕਰਾਤੀ ਹੈ।
ਸਤਿ ਸ੍ਰੀ ਅਕਾਲ।
ਹਾਂ, ਹੁਣ ਤੁਸੀਂ ਨਿਹੰਗ ਸਿੰਘ ਤਾਂ ਕਰੋਗੇ ਬੋਲੇ ਸੋ ਨਿਹਾਲ, ਪਰ ਨਾਲ ਵੀ ਤਾਂ ਚੱਲੋ। ਤੁਹਾਨੂੰ ਸਾਰਾ ਕੁਝ ਦਵਾ ਦਾਂਗੇ, ਪਰ ਆਪਾਂ ਨੂੰ ਆਪਣਾ ਮੁਲਕ ਚਾਹੀਦਾ। ਜਿੰਨਾ ਚਿਰ ਮੁਲਕ ਨਹੀਂ ਹੈ, ਉਨਾ ਚਿਰ ਸਾਡੇ ਪੱਲੇ ਕੱਖ ਨਹੀਂ ਹੈ। ਅਮਨ ਪਸੰਦ ਤਰੀਕੇ ਦੇ ਨਾਲ ਖਾਲਿਸਤਾਨ ਦੇ ਵਿੱਚ ਸਾਰੀਆਂ ਕੌਮਾਂ ਰਹਿਣਗੀਆਂ, ਜਿਵੇਂ ਬਰਤਾਨੀਆ ਦੇ ਵਿੱਚ ਰਹਿੰਦੇ ਹੈ। ਕਿਸੇ ਨੂੰ ਦੁੱਖ ਨਹੀਂ ਹੋਊਗਾ, ਕਿਸੇ ਨੂੰ ਤਕਲੀਫ ਨਹੀਂ ਹੋਊਗੀ, ਸਾਰਿਆਂ ਦੀ ਚੜ੍ਹਦੀ ਕਲਾ ਹੋਊਗੀ। ਇਹਦਾ ਮੈਂ ਤੁਹਾਨੂੰ ਪੂਰਾ ਵਿਸ਼ਵਾਸ ਦਿੰਦਾ। ਮਹਾਰਾਜ ਨੇ, ਦਸਾਂ ਮਹਾਰਾਜ ਨੇ ਸਾਡੇ ਦਰਵਾਜ਼ੇ ਖੋਲ੍ਹ ਦਿੱਤੇ ਹੈ, ਪਰ ਅਸੀਂ ਅਜੇ ਗੱਲ ਹੀ ਨਹੀਂ ਕਰ ਸਕਦੇ। ਖਾਲਿਸਤਾਨ ਦੀ ਗੱਲ ਕਰਨੀ ਕੋਈ ਗੈਰ ਕਾਨੂੰਨੀ ਨਹੀਂ ਹੈ। ਗੈਰ ਕਾਨੂੰਨੀ ਹੁੰਦੀ ਹੈ ਜੇ ਕਿ ਆਪਾਂ ਕਹੀਏ ਅਸੀਂ ਮਾਰ ਦਾਂਗੇ, ਲੁੱਟ ਲਾਂਗੇ, ਖੋਹ ਲਾਂਗੇ, ਉਹਦੇ ਨਾਲ ਕਾਨੂੰਨ ਟੁੱਟਦਾ ਹੈ। ਜੇ ਖਾਲਿਸਤਾਨ ਵੀ ਜਦੋਂ ਬਣ ਗਿਆ ਤੇ ਆਪਾਂ ਕਹਾਂਗੇ ਮਾਰ ਦਿਆਂਗੇ, ਲੁੱਟ ਲਾਂਗੇ, ਖਾ ਲਾਂਗੇ, ਤਾਂ ਕਾਨੂੰਨ ਸਾਡੇ ਉੱਤੇ ਲੱਗੂਗਾ। ਸੋ ਤੁਹਾਨੂੰ ਕੋਈ ਤਕਲੀਫ ਨਹੀਂ ਹੈ ਕਿ ਖਾਲਿਸਤਾਨ ਦੀ ਗੱਲ ਕਥਾ ਦੇ ਵਿੱਚ ਕਰੋ, ਬੈਠ ਕੇ ਕਰੋ। ਜਿੱਥੇ ਤੁਸੀਂ ਤਾਸ਼ ਖੇਡਦੇ ਹੋ, ਉੱਥੇ ਸ਼ਰਤ ਵੀ ਲਾ ਲਓ ਤਾਸ਼ ਦੇ ਪੱਤੇ ਦੀ, ਪਰ ਖਾਲਿਸਤਾਨ ਦੀ ਗੱਲ ਕਰੋ। ਹੁਣ ਜਿੰਨਾ ਚਿਰ ਆਪਾਂ ਅੱਗੇ ਕਦਮ ਨਹੀਂ ਵਧਾਉਂਦੇ, ਤਾਂ ਉਮਰਾਂ ਸਾਡੀਆਂ ਜਾ ਰਹੀਆਂ। ਹੁਣ ਅਸੀਂ ਆਸ ਕਰਦੇ ਹਾਂ ਕਿ ਅੱਜ ਦੇ ਦਿਹਾੜੇ ਦੇ ਉੱਤੇ ਜੋ ਦਸਵੇਂ ਪਾਤਸ਼ਾਹ ਨੇ ਕਿਹਾ, "ਇਨ ਗਰੀਬ ਸਿੱਖੋਂ ਕੋ ਦੂੰ ਪਾਤਸ਼ਾਹੀ", ਫੇਰ ਕਹਿੰਦੇ ਆ, "ਕੋਈ ਕਿਸੀ ਕੋ ਰਾਜ ਨਾ ਦੇਹੈ, ਜੋ ਲੇਹੈ ਨਿਜ ਬਲ ਸੇ ਲੇਹੈ।" ਨਿਜ ਬਲ ਨੂੰ ਤਕੜਾ ਕਰੋ, ਆਪਣੇ ਅੰਦਰ ਦਿਲ ਨੂੰ ਤਕੜਾ ਕਰੋ।
ਜਿੰਦਾਬਾਦ! ਜਿੰਦਾਬਾਦ! ਸੋ ਅੱਜ ਇੱਥੇ ਬਹੁਤ ਵੱਡੀਆਂ ਹਸਤੀਆਂ ਆਈਆਂ। ਬੀਬੀ ਅੰਮ੍ਰਿਤ ਕੌਰ, ਜਿਹੜੇ ਸ਼ਹੀਦ ਆਜ਼ਮ ਭਾਈ ਬੇਅੰਤ ਸਿੰਘ ਦੀ ਪੁੱਤਰੀ ਨੇ, ਉਹਨਾਂ ਨੂੰ ਇਸ ਸਟੇਜ ਵੱਲੋਂ ਸਰੋਪਾ ਦਿੱਤਾ ਜਾਂਦਾ ਹੈ।
ਪੂਰੀ ਆ ਜਾਣਗੇ ਜੀ।
ਫੇਰ ਸਰਦਾਰ ਸ਼ਮਸ਼ੇਰ ਸਿੰਘ, ਜਿਹੜੀ ਸਿੱਖ ਕੌਮ ਦੀ ਸੇਵਾ ਕੀਤੀ ਹੈ, 26 ਸਾਲ ਜੇਲ੍ਹ ਕੱਟ ਕੇ ਆਏ ਹੈ। ਹੱਥ ਜੋੜ ਕੇ ਇਹਨਾਂ ਨੂੰ ਬੋਲੋ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਹੁਣ ਆਪਾਂ ਸਮਾਪਤ ਕਰਦੇ ਹਾਂ। ਵਿਸਾਖੀ ਤੇ ਮਿਲਾਂਗੇ। ਉੱਥੋਂ ਪਹੁੰਚ ਕੇ ਮੈਨੂੰ ਆਵਾਜ਼ ਆਉਣੀ ਚਾਹੀਦੀ ਹੈ ਕਿ ਤੁਸੀਂ ਸਾਰੇ ਖਾਲਿਸਤਾਨ ਅਮਨ ਪਸੰਦ ਤਰੀਕੇ ਦੇ ਨਾਲ ਹਾਸਲ ਕਰਨ ਦੀ।